ਖਾਸ ਤੌਰ ਤੇ ਪ੍ਰਵਾਸੀ ਕਮਿਊਨਿਟੀ ਨੇ ਤੇ ਭਾਈਚਾਰੇ ਨੇ ਬਹੁਤ ਪਿਆਰ ਨਾਲ ਘਰ ਸੱਦਿਆ ਔਰ ਸਾਡੇ ਸਾਰਿਆਂ ਨੂੰ ਇੱਥੇ ਰੋਟੀ ਖਵਾਈ ਆ। ਪਹਿਲਾਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਜਿਹੜੀ ਸੀਵਰੇਜ ਦੀਆਂ ਪ੍ਰੋਬਲਮਸ ਨੇ, ਉਹਨਾਂ ਦੇ ਛੱਪੜਾਂ ਦੀਆਂ ਪ੍ਰੋਬਲਮ ਨੇ, ਜਿਹੜਾ ਇੱਥੇ ਪਾਣੀ ਦੀ ਵਿਵਸਥਾ ਦੀ ਪ੍ਰੋਬਲਮ ਹੈ, ਜਿਹੜੀ ਇੱਥੇ ਕਾਨੂੰਨੀ ਵਿਵਸਥਾ ਦੀ ਪ੍ਰੋਬਲਮ ਹੈ, ਜਿਹੜੀ ਇੱਥੇ ਨਸ਼ਿਆਂ ਦੀ ਪ੍ਰੋਬਲਮ ਹੈ ਬੱਚਿਆਂ ਨੂੰ, ਔਰ ਇੱਥੇ ਸਕੂਲ ਨਹੀਂ ਹੈਗਾ ਕੋਈ, ਉਹਨਾਂ ਨੇ ਉਸ ਬਾਰੇ ਗੱਲ ਕੀਤੀ ਆ। ਤੇ ਮੈਨੂੰ ਇਹ ਖੁਸ਼ੀ ਹੈ ਕਿ ਸਾਰੇ ਲੋਕ ਵਿਕਾਸ ਦੀ ਗੱਲ ਕਰਦੇ ਆ, ਬਹੁਤ ਕੁਝ ਕਰਨ ਨੂੰ ਹੈਗਾ ਇੱਥੇ। ਇਹ ਜਿਹੜੇ ਕਲੇਮ ਕਰਦੇ ਨੇ ਕਿ ਅਸੀਂ ਇੱਥੇ ਡਿਵੈਲਪਮੈਂਟ ਲਿਆ ਦਿੱਤੀ, ਵਿਕਾਸ ਲਿਆਤਾ, ਇੰਨਾ ਵੱਡਾ ਝੂਠ ਨਹੀਂ ਬੋਲਣਾ ਚਾਹੀਦਾ। ਲੇਕਿਨ ਹੁਣ ਆਪਾਂ ਅੱਗੇ ਵੱਲ ਦੇਖੀਏ, ਅੱਗੇ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦਾ ਵੀ ਭਲਾ ਕਰਨਾ ਤੇ ਬਾਕੀ ਅੰਮ੍ਰਿਤਸਰ ਦਾ ਵੀ ਕਰਨਾ।